Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਵਿੱਚ। ਚੈੱਕ ਕਰੋ, ਹੁਣ ਆ ਗਏ ਅਸੀਂ ਮਤਲਬ ਵੀ ਅੰਮ੍ਰਿਤਸਰ ਕੰਮ ਹੀ ਥੋੜਾ ਜਿਹਾ, ਅੰਮ੍ਰਿਤਸਰ ਕੰਮ ਲਈ ਆਇਆ ਵਾਂ ਤੇ ਇੰਦਰੋਂ ਨਹੀਂ ਚੱਲ ਕੇ ਅੱਗੇ, ਕਿਉਂਕਿ ਟ੍ਰਿਪਲਿੰਗ ਨਹੀਂ ਨਾ ਕਰ ਸਕਦੇ ਆਪਾਂ ਸ਼ਹਿਰ ਦੇ ਵਿੱਚ, ਤਾਂ ਕਰਕੇ ਫਿਰ ਮੈਂ ਉਹਨਾਂ ਨੂੰ ਕਿਹਾ ਤੁਸੀਂ ਗਾੜੀ ਚੱਲ ਜਾਓ ਤੇ ਮੈਂ ਤੁਰ ਕੇ ਆ ਜਾਣਾ, ਤੇ ਮੈਂ ਤੁਰਿਆ ਜਾਣਾ ਚੁੱਪ ਕਰਕੇ। ਕੋਈ ਨਹੀਂ, ਮਿਲਦੇ ਆ ਗਾੜੀ ਜਾ ਕੇ, ਮਾੜਾ ਜਿਹਾ ਇੱਕ ਅੰਮ੍ਰਿਤਸਰ ਕੰਮ ਹੈ ਤੇ ਕਲਫਾਂ ਜਾਣਾ ਵਾ ਵੀ Mall of Amritsar ਉੱਥੇ ਜਾਂਦੇ ਆ। ਹੁਣ ਅਸੀਂ ਆ ਗਏ ਆ ਅੰਮ੍ਰਿਤਸਰ ਨੈਕਸਸ ਮਾਲ ਵਿੱਚ। ਇੱਧਰ ਸਾਰਾ ਇਹ ਆ, ਇੰਦਰ ਲਾਉਣ ਡਿਆ ਮੋਟਰਸਾਈਕਲ, ਇੱਧਰ ਹੁਸਨ ਇੱਧਰ ਆਉਣ ਡਿਆ। ਆ ਹਯਾਤ ਰੈਜ਼ੀਡੈਂਸੀ ਤੇ ਅੰਮ੍ਰਿਤਸਰ ਮਾਲ। ਚਲੋ ਠੀਕ, ਹੁਣ ਅੰਦਰ ਜਾਂਦੇ ਆ। ਮੈਂ ਜ਼ਿਆਦਾ ਵਲੌਗ ਬਣਾਉਣਾ ਨਹੀਂ ਆ, ਵਲੌਗ ਮੈਂ ਪਹਿਲਾਂ ਕਈ ਵਾਰ ਆਇਆ ਤੇ ਬਸ ਮੈਂ ਤੇ ਨਾਰਮਲੀ ਵਿਖਾਊਂਗਾ। ਜਾਂਦੇ ਹੁਣ ਅੰਦਰ ਜਾ ਕੇ ਮਾੜਾ ਮੋਟਾ ਕਰਦੇ ਕੰਟੀਨਿਊ ਵਲੌਗ ਹੋਇਆ ਥੋੜਾ ਬਹੁਤ ਜੇ ਜਾਂਦੇ। ਹੁਣ ਅਸੀਂ ਆ ਗਏ ਆ ਨੈਕਸਸ Mall of Amritsar ਤੇ ਬਸ ਇੱਥੇ ਵਾਈਬ ਤੁਹਾਨੂੰ ਚੈੱਕ ਕਰਾ ਦਿੰਦੇ ਆ। ਮਤਲਬ ਵੀ ਇੱਕ ਮਿੰਟ, ਆ ਨਵਾਂ ਮਤਲਬ ਵੀ ਕਰਤਾ ਇਹਨਾਂ ਚ। ਪਹਿਲਾਂ ਮੈਂ ਵੀ ਬਹੁਤ ਚਿਰ ਬਾਅਦ ਹੀ ਆਏ ਅਸੀਂ, ਕਾਫੀ ਟਾਈਮ ਹੋ ਗਿਆ ਆਏ ਨਹੀਂ ਕਦੀ, ਐਨੂੰ ਚੱਕਰ ਹੀ ਨਹੀਂ ਵੱਜਾ। ਤੇ ਆ ਵਿੱਚ ਮਤਲਬ ਵੀ ਆਰਟੀਫਿਸ਼ੀਅਲ ਹਾਥੀ ਹੁਥੀ ਵਗੈਰਾ ਆਵੇ ਤੇ ਆ ਭਾਲੂ ਭੂਲੂ ਜੇ ਸਾਰਾ ਕੁਝ ਲਾਤਾ ਇਹਨਾਂ ਨੇ ਵਿੱਚ। ਇਹਦੀ ਹੋਊਗੀ ਕੋਈ ਐਂਟਰੀ ਫੀਸ ਹੋਊਗੀ ਵਿੱਚ ਅੰਦਰ ਆਉਣ ਦੀ ਮੇਰੇ ਹਿਸਾਬ ਨਾਲ। ਤੇ ਕੋਈ ਨਹੀਂ ਵੇਖਦੇ, ਜੇ ਐਂਟਰੀ ਫੀਸ ਹੋਈ ਫਿਰ ਰਹਿਣ ਦਾਂਗੇ, ਜੇ ਫ੍ਰੀ ਹੋਇਆ ਤੇ ਫਿਰ ਅੰਦਰ ਜਾ ਕੇ ਚੈੱਕ ਕਰ ਲਾਂਗੇ। ਬਸ ਮੈਂ ਤੇ ਜ਼ਿਆਦਾ ਨਹੀਂ ਵਿਖਾਉਣਾ, ਮੈਂ ਤਾਂ ਇਹੋ ਕੋਈ ਵਿਖਾਉਣਾ ਸੀ। ਸੋ ਗਾਇਸ, ਜੇ ਕਿਤੇ ਇਨ ਫਿਊਚਰ ਗੇਮਿੰਗ ਸਟੂਡੀਓ ਬਣਾਇਆ ਆਪਾਂ ਤੇ ਆਹ ਜਿਹੜੀਆਂ ਚੀਜ਼ ਜ਼ਰੂਰ ਖੜਾਂਗੇ ਇੱਥੋਂ, ਆਹ ਚੀਜ਼ਾਂ ਸਾਰੀਆਂ ਇਨ ਫਿਊਚਰ ਵੇਖਾਂਗੇ, ਜੇ ਗੇਮਿੰਗ ਸਟੂਡੀਓ ਦੇ ਵਿੱਚ ਹੀ ਲੱਗਣੀਆਂ ਸਾਰਾ, ਉਦਾਂ ਦਾ ਕੋਈ ਫਾਇਦਾ ਨਹੀਂ ਖੜਨ ਦਾ। ਅਜੇ ਦੂਜੇ ਵਿੱਚ ਫਾਇਦਾ ਨਹੀਂ ਕੋਈ, ਆਪਣੀ ਗੇਮਿੰਗ ਸਟੂਡੀਓ ਵਿੱਚ ਲਾਵਾਂਗੇ ਖੜ ਕੇ ਸਾਰਾ ਕੁਝ। ਇਹ ਸਾਈਡ ਤੇ ਮਤਲਬ ਵੀ ਮੂਵੀ ਵਗੈਰਾ, ਇੱਧਰ ਸਾਈਡ ਗੇਮਿੰਗ ਜ਼ੋਨ ਸਾਰਾ। ਗੇਮਿੰਗ ਜ਼ੋਨ ਦੇ ਵਿੱਚ ਜਿਵੇਂ ਤੁਹਾਨੂੰ ਦੱਸਿਆ ਸੀ ਮੈਂ, ਤੇ ਬਾਕੀ ਦੇ ਹੈਗੇ ਤੇ ਬੱਚਿਆਂ ਦੀ ਖੇਡ ਹੀ ਸਾਰੀ ਇੱਥੇ, ਮਤਲਬ ਕਿ ਸਿਆਣੇ ਬਣੇ ਖੇਡ ਸਕਦੇ ਆ ਆਪਾਂ। ਬੱਚਾ ਬਚਪਨਾ ਤੇ ਸਾਡੇ 'ਚ ਵੀ ਨਹੀਂ ਗਿਆ। ਹੈਲੀਕਾਪਟਰ ਕਿੰਨਾ ਵਧੀਆ ਲੱਗਣ ਡਿਆ ਵੇਖੋ। ਇਧਰਲੀ ਸਾਈਡ ਤੇ ਮਤਲਬ ਵੀ ਗੇਮਿੰਗ ਜ਼ੋਨ ਸਾਰਾ ਚੀਜ਼ਾਂ ਆ ਬਣ ਗਈ ਘੜੇ। Time zone, big big ring, ਕੋਈ ਰਿੰਗ ਰੁੰਗ ਵਗੈਰਾ ਪਾਉਣੀ, ਮੈਨੂੰ ਇੰਨਾ ਪਤਾ ਨਹੀਂ, ਨੌਲੇਜ ਨਹੀਂ ਇਹਦੇ ਬਾਰੇ। ਇਧਰਲੀ ਸਾਈਡ ਸਾਰੇ ਆ ਵਧੀਆ ਵਾ। ਆ ਗਿਆ ਟਿਕਟ 200।
ਟਿਕਟ ਕਿੰਗ ਅੱਛਾ ਟਿਕਟ ਠੀਕ ਠੀਕ ਆ। ਆਹ ਹੁੰਦਾ ਨਾ ਇਹਦੇ ਨਾਲ ਲੌਕ ਜਿਹੇ ਨਾਲ ਟਿਕਟ ਚੁੱਕਣੀ, ਜਿਹੜੀ ਆਪਣੇ ਮਤਲਬ ਵੀ ਵਿੱਚ ਅੜ ਗਈ ਉਹਨੂੰ ਬਾਹਰ ਲੈ ਆਉਣਾ ਵਾ, ਤੇ ਜਿਹੜੀ ਟਿਕਟ ਆਪਾਂ ਜਿੱਤ ਗਏ ਤੇ ਉਹ ਆਪਾਂ ਆਪਣੀ ਹੋ ਜਾਊਗੀ। ਜਾਂ ਕਸ਼ੂ ਘੁੰਮੇ ਜੇ ਵੀ ਆਪਣੇ ਹੀ ਆ ਵਾਲੇ, ਤੇ ਆਪਾਂ ਜਿੱਤਾਂਗੇ ਤੇ ਠੀਕ। ਖਰਗੋਸ਼ ਜਿੱਤਣਾ ਪੈਂਦਾ, ਮਤਲਬ ਵਿਨਰ ਬਣਨਾ ਪੈਂਦਾ ਇਹਦੇ ਵਿੱਚੋਂ। ਮੇਰਾ ਇਰਾਦਾ ਤਾਂ ਹੈਗਾ ਵੈਸੇ, ਚਲੋ ਰਹਿਣ ਦਿੰਦੇ ਆਪਾਂ, ਕਰਨਾ ਬੱਚਿਆਂ ਵਾਲੀ ਖੇਡ ਸਾਰੀ ਇਹ। ਇਧਰ ਆ ਦੋਵੇਂ ਬੱਚੇ ਹੀ ਆ ਜੇ, ਇੱਧਰ ਰੱਖੋ। ਤੇ ਚਲੋ ਕੋਈ ਨਹੀਂ, ਮੈਂ ਕਰਦਾ ਵਲੌਗ ਆਪਣਾ ਕੰਟੀਨਿਊ। ਮੇਰੇ ਕੋਲ ਨਾ ਅਸਲ 'ਚ ਨਾ ਦੂਜੀ ਵਿੱਚ ਕਿੱਟ ਪਾਈ ਸੀ ਮੈਂ, ਕਿੱਟ ਪਾਉਣ ਦਾ ਕਰਕੇ ਮਤਲਬ ਵੀ ਨਹੀਂ ਬਣਦੀ ਗੱਲ, ਹੁਣ ਉੱਚੀ ਬੋਲਣਾ ਪੈਂਦਾ, ਤਾਂ ਕਰਕੇ ਇੱਥੇ ਸ਼ੋਰ ਸ਼ਰਾਬਾ ਬੜਾ ਵਾ। ਕੋਈ ਨਹੀਂ, ਕਦੀ ਆਵਾਂਗੇ। ਹੁਣ ਮੈਂ ਸਿੱਧਾ ਕਿਤੇ ਕੰਮ ਗਿਆ, ਕੰਮ ਤੋਂ ਸਿੱਧਾ ਹੀ ਐ ਨੂੰ ਆ ਗਿਆ ਵਾਂ। ਤੇ ਕਜਾਂ ਰੈਡੀ ਮਤਲਬ ਵੀ ਹੁੰਦਾ ਇੱਕ ਹੁੰਦਾ ਨਾ ਘਰੋਂ ਪਰਸਨਲੀ ਰੈਡੀ ਹੋ ਕੇ ਆਉਣਾ, ਪਰਸਨਲੀ ਨਹੀਂ ਰੈਡੀ ਹੋ ਗਿਆ, ਮੈਂ ਕੰਮ ਗਿਆ, ਉਹ ਤੋਂ ਸਿੱਧਾ ਐ ਨੂੰ ਆ ਗਿਆ। ਕਿਤੇ ਫੇਰ ਬਾਅਦ ਚ ਆਵਾਂਗੇ ਤਿਆਰ ਤੁਰ ਹੋ ਕੇ, ਮਤਲਬ ਹੋਰ ਦੂਜੇ ਕੱਪੜੇ ਘਰ ਵਾਲੇ ਪਾ ਕੇ ਆ ਤੇ ਯੂਨੀਫਾਰਮ ਜੀ ਲੱਗਣ ਡਈ। ਇਹ ਸਾਰੇ ਬੱਚਿਆਂ ਦੀ ਖੇਡ ਆ। ਹੁਣ ਨਾ ਆ ਜਿਹੜੀ ਗੱਡੀ ਜੀ ਆ, ਇਹ 'ਚ ਬਹਿ ਕੇ ਵੇਖਦੇ ਆ। ਚਲੋ ਇਹ
ਗਾਇਸ, ਮੇਰੇ ਨਾਲ ਬਹਿ ਗਿਆ ਗੱਡੀ 'ਚ।
ਠੀਕ ਆ, ਵਿੱਚੋਂ ਆ ਚੀਜ਼ ਇਦਾਂ ਵਾ ਯਾਰ ਹੋਗਾ।
4x4। ਇਹ 4x4 ਗੱਡੀਆਂ ਰੱਖੀਆਂ ਐਵੇਂ ਨਹੀਂ ਆ।
ਸੋ ਗਾਇਸ, ਇੱਧਰ ਆ ਕਲੈਕਸ਼ਨ ਕਾਰਾਂ ਦਾ, ਹੁਣ ਵੀ ਰਿਮੋਟ ਕੰਟਰੋਲ ਕਾਰਾਂ ਜਾਂ ਬੱਚਿਆਂ ਦਾ। ਸਾਡਾ ਵੀ ਸੁਪਨਾ ਹੋਇਆ ਨਿੱਕੇ ਹੁੰਦਿਆਂ ਦਾ, ਲੈਂਦੇ ਰਹੇ, ਪਰ ਮੈਨੂੰ ਘੱਟ ਹੀ, ਉਹਨੂੰ ਜ਼ਿਆਦਾ ਸੀ ਇੰਦਰ ਨੂੰ। ਕੋਈ ਨਹੀਂ, ਕਿਤੇ ਹੋ ਗਏ ਨਾ ਹੁਣ ਪੈਸੇ ਤੇ ਜ਼ਰੂਰ ਖੜਾਂਗੇ ਇੱਥੋਂ। ਮੈਂ ਇੱਕ ਇੱਕ ਪੀਸ ਸਾਰੀਆਂ ਦਾ ਖੜਨਾ, ਇੱਕ ਇੱਕ ਪੀਸ ਸਾਰੀਆਂ ਦਾ।
ਆਹ ਜਿਹੜੀ ਨੀ ਚੱਲਦੀ ਆ ਕਾਰ ਤੇ ਛੱਤ ਤੇ ਕੰਧ ਤੇ।
ਅੱਛਾ, ਉਹ ਹੈ।
ਉਹ ਯਾਰ ਜਿਹੜੀ ਕੰਧ ਤੇ ਚੱਲਦੀ ਆ।
ਅੱਛਾ, ਕੰਧ ਤੇ ਚੱਲਣ ਵਾਲੀ ਕਾਰ ਆ ਇਹ।
ਆ ਦੂਜਾ ਰੋਬੋਟ ਹੀ ਆ, ਮੋਬਾਈਲ ਨਾਲ ਲਿਖਿਆ ਉੱਤੇ ਅਟੈਚ ਹੁੰਦਾ, ਠੋਕਰੇ ਕਰਦਾ ਹੈ, ਮਤਲਬ ਐਕਸ਼ਨ।
ਹਾਂ, ਕੋਈ ਨਹੀਂ, ਜੇ ਕਿਤੇ ਮਹਾਰਾਜ ਨੇ ਕੀਤੀ ਕਿਰਪਾ, ਪੈਸੇ ਹੋ ਗਏ ਨਾ ਕੋਲ, ਤੇ ਇੱਕ ਇੱਕ ਪੀਸ ਸਾਰਿਆਂ ਦਾ ਖੜਨਾ ਨਾ ਮੈਂ। ਇਹਨੂੰ ਮੈਂ ਕਹੀ ਜਾਂਦਾ ਕਿ ਇੱਕ ਇੱਕ ਪੀਸ ਮਤਲਬ ਵੀ ਸਾਰੀਆਂ ਇੱਕ, ਜਿਵੇਂ ਆਹ ਇੱਕ ਪੀਸ ਇਹਦਾ, ਇੱਕ ਪੀਸ ਇਹਦਾ, ਇੱਕ ਇਹਦਾ, ਇੱਕ ਇਹਦਾ, ਸਾਰੀਆਂ ਦਾ ਇੱਕ ਇੱਕ ਪੀਸ ਖੜੂ ਮੈਂ, ਵੀ ਛੱਡਣੀ ਨਹੀਂ ਕੋਈ। ਭਾਵੇਂ ਮੇਰਾ 50,000 ਰੁਪਏ ਤੇ ਲੱਗ ਜੇ ਬਾਅਦ 'ਚ, ਉਹ ਨਹੀਂ ਵੇਖਣਾ ਬਾਅਦ 'ਚ, ਇਹ ਵੀ ਇੱਕ ਇੱਕ ਪੀਸ ਸਾਰੀਆਂ ਦੇ ਲੈ ਕੇ ਜਾਊਂ ਇਹਦੇ ਵਿੱਚੋਂ ਮੈਂ। ਪਰ ਬਾਕੀ ਬਾਬਾ ਮਿਹਰ ਕਰੇ, ਭਲੀ ਕਰੇ, ਸ਼ੌਂਕ ਆ ਪੂਰਾ ਕਰਾਂਗੇ ਕਿਤੇ ਨਾ ਕਿਤੇ। ਇਹਦਾ ਬਾਪੂ ਨੇ ਸ਼ੌਂਕ ਰਹਿਣ ਨਹੀਂ ਦਿੱਤਾ ਕੋਈ ਵੀ, ਨਿੱਕੇ ਮੋਟੇ ਸ਼ੌਂਕ ਜਿੱਦਾਂ ਨਿੱਕੀਆਂ ਮੋਟੀਆਂ ਮੇਲਿਆਂ 'ਚ ਲੈ ਕੇ ਦਿੱਤੀਆਂ ਹੈ ਕਿ ਇਹ ਵੀ ਮੌਲ 'ਚੋਂ ਖਰੀਦਣੀਆਂ ਤੇ ਵਧੀਆ ਖਰੀਦਣੀਆਂ ਇੱਦਾਂ ਦੀਆਂ। ਉਹ ਨਾ ਫੂਡ ਕੋਰਟ ਏਰੀਆ, ਇੱਧਰ ਸਾਰਾ ਫੂਡ ਕੋਰਟ ਏਰੀਆ ਹੀ ਜਿੰਨਾ ਵੀ ਆ। ਇੱਧਰ ਸਾਰਾ ਮੈਂ ਵੀ ਖਾਣ ਪੀਣ ਨੂੰ ਜੋ ਵੀ ਆ, ਸਾਰੇ ਰੈਸਟੋਰੈਂਟ ਵਗੈਰਾ, ਡੋਮੀਨੋਜ਼ ਵਗੈਰਾ, ਸਬਵੇ ਵਗੈਰਾ, ਸਾਰਾ ਇੱਥੇ ਹੀ ਆ। ਤੁਸੀਂ ਮਤਲਬ ਵੀ ਆਉਂਦੇ ਜਿਹੜੇ ਇੱਥੇ ਆ ਕੇ ਤੁਸੀਂ ਮਤਲਬ ਵੀ ਖਾ ਪੀ ਸਕਦੇ ਜੇ।
ਇਧਰ ਆਰਡਰ ਕਰੇ ਤੇ ਬਣੀ ਆਪ ਹੋ
ਮਤਲਬ ਵੀ ਇਹ ਸੈਕਿੰਡ ਫਲੋਰ ਦੇ ਉੱਤੇ ਆ।
ਸੋ ਗਾਇਸ, ਹੁਣ ਅਸੀਂ ਆ ਗਏ ਹਾਂ ਨੀਚੇ, ਮਤਲਬ ਵੀ ਬੇਸਮੈਂਟ ਦੇ ਵਿੱਚ, ਤੇ ਅਸੀਂ ਚੈੱਕ ਕਰਨਾ ਸੀ। ਤੇ ਚੈੱਕ ਕਰੋ ਬੈੱਡ। ਬੈੱਡ ਦਾ, ਇਕੱਲੇ ਬੈੱਡ ਦਾ ਰੇਟ ਹੀ 27,200 ਰੁਪਈਆ ਵਾ। ਆਹ ਬੈੱਡ ਦਾ
ਯਾਰ ਬੈੱਡ ਜਵਾਕਾਂ ਵਾਲਾ ਵਾ ਕਿ ਆਪਣਾ ਹੈ?
ਜਵਾਕਾਂ ਵਾਲਾ ਨਹੀਂ ਹੈਗਾ ਤੇ ਆਪਣਾ ਹੀ, ਮਤਲਬ ਵੀ ਇਕੱਲੇ ਜਾਣੇ ਲਈ ਹੈ ਨਾ, ਮਤਲਬ ਵੀ ਜੇ ਆਪਾਂ ਇਕੱਲਾ ਇੱਕ ਵੱਖਰਾ ਰੂਮ ਬਣਾਇਆ ਉਹਦੇ ਲਈ ਹੈ, ਕੁਈਨ ਸਾਈਜ਼।
ਮੈਨੂੰ ਸਟੂਡੀਓ 'ਚ ਕਿਹੜਾ
ਤੇ ਆਹ ਡਰੈਸਿੰਗ ਟੇਬਲ, ਡਰੈਸਿੰਗ ਸੈੱਟ ਇਹ 18,000 ਦਾ, ਬਹੁਤ ਮਹਿੰਗਾ। ਵੇਖੀਏ ਕਿੱਦਾਂ ਦੇ ਬਣਦੇ, ਵਧੀਆ ਲੱਗਦਾ ਇਹਦਾ ਘਰੇ ਲਾਇਆ ਹੋਵੇ ਤੇ, ਹਨਾ? ਇਹਦਾ ਘਰੇ ਲਾਇਆ ਤੇ ਵਧੀਆ ਲੱਗਣਾ।
ਹੈਗਾ ਵੀ 18,000।
ਵੱਖੋ ਵੱਖਰਾ ਰੇਟ ਸਾਰਿਆਂ ਦਾ ਕਿ 73,000 ਦਾ ਇਕੱਲਾ ਇੱਕ ਇਹੀ ਹੈ ਇਕੱਲਾ ਇੱਕ ਮਤਲਬ ਵੀ ਆਹ ਜਿਹੜਾ ਸੋਫਾ, ਇੱਕੋ ਸੋਫਾ ਵਾ 3 ਸੀਟਰ ਜਿਹੜਾ, ਤੇ ਉਹ 1 ਸੀਟਰ ਜਿਹੜਾ 37,000 ਦਾ।
ਸੋਫਾ ਕੱਪ ਫ੍ਰੀ ਤੇ ਲਿਆ
ਉਹਦਾ ਵੀ ਰੇਟ ਹੋਣਾ ਕੱਪ ਦਾ ਵੀ 249 ਰੁਪਏ ਦੇ ਕੱਪ ਦਾ ਰੇਟ ਹੀ ਆ, ਜਿਹੜਾ ਮਤਲਬ ਬਾਹਰੋਂ ਜਿਹੜਾ 50 ਰੁਪਏ ਦਾ ਮਿਲ ਜਾਂਦਾ ਵਾ।
ਹੈਗਾ ਨਾ, ਤੋੜਨਾ ਹੀ
ਤੇ ਕੀ ਕਰਨਾ ਇਹੋ ਜਿਹੇ ਕੱਪਾਂ ਨੂੰ? ਬਹੁਤ ਮਹਿੰਗਾ ਇੱਥੇ ਸਮਾਨ ਆ। ਇਹ ਉਹ ਅਫੋਰਡੇਬਲ ਹੈ ਜਿੰਨਾ ਕੋਲ ਮਤਲਬ ਲੱਖਾਂ ਰੁਪਈਆ ਜ਼ਿਆਦਾ ਵਾ, ਉਹ ਆ ਕੇ ਖਰੀਦ ਸਕਦੇ ਆ, ਤੇ ਨਾਰਮਲ ਬੰਦਾ ਨਹੀਂ ਲੈ ਸਕਦਾ। ਕੋਈ ਨਹੀਂ, ਮੈਨੂੰ ਤੇ ਆ ਵੀ ਠੀਕ ਆ, ਬਟ ਆਹ ਨਾ ਜਿਹੜਾ ਵਾਈਟ ਕੰਬੀਨੇਸ਼ਨ ਜ਼ਿਆਦਾ ਸੋਹਣਾ ਲੱਗਦਾ ਵਾ।
ਪੂਰਾ ਸੈੱਟ ਵੀ ਖੜਨਾ ਵਾ।
ਆਹ ਚੀਜ਼ ਜਿਹੜੀ ਸਾਰਾ ਵਾਈਟ ਵਾਈਟ, ਪਰ ਵੀ ਪੂਰੇ ਦਾ ਪੂਰਾ ਨਾ ਰੂਮ ਬਣਵਾ ਕੇ ਵਿਖਾਇਆ ਵਾ, ਵੀ ਫਰੇਮ ਦੇ ਹਿਸਾਬ ਨਾਲ ਬਣਾਇਆ ਵੀ ਸਾਰਾ ਰੂਮ ਦੇ ਵਿੱਚ ਲੱਗੇ ਹੋਏ ਦਾ। ਇਹ ਹੈਗਾ ਵਾ, ਦੱਸਦਾ,
ਛੋਟਾ ਮੇਰੀ ਹਾਈਟ ਦੇ ਹਿਸਾਬ ਨਾਲ ਛੋਟਾ,
20 ਬਾਈ 15 ਵਾਲਾ ਰੂਮ ਹੋਵੇ ਨਾ, ਉਹਦੇ ਵਿੱਚ ਲੱਗ ਸਕਦਾ ਸਾਰਾ, ਉਹਦੇ ਵਾਸਤੇ ਬਣਾਇਆ ਗਿਆ ਸਾਰਾ ਰੇਟ ਹੈ। ਇੱਧਰ ਆ ਦੋਵੇਂ ਜਣੇ।
ਛੋਟਾ ਮੇਰੀ ਹਾਈਟ ਦੇ ਹਿਸਾਬ ਨਾਲ।
ਤੇਰੀ ਹਾਈਟ ਹਿਸਾਬ ਨਾਲ ਛੋਟਾ, ਤੇਰੀ ਜਿੰਨੀ ਹਾਈਟ ਤੈਨੂੰ ਵੱਡਾ ਚਾਹੀਦਾ। ਸਹੀ ਆ। ਆਹ ਕੁੜੀਆਂ ਕੁੜੀਆਂ ਵਾਸਤੇ ਹੁੰਦਾ ਨਾ ਵੂਮਨ ਲਈ। ਚਲੋ ਠੀਕ।
तो गाइस वो देखो, ये हयात होटल है और वहाँ देखो शीशे की सफाई हो रही है, चेक करो। कहता ना काम करने सौखे नहीं है, जान को दाव पर लगाना पड़ता है। अभी बाइक उठाते हैं वहाँ से, वहाँ बाइक लगी है, फिर चलते हैं घर। घर जाकर व्लॉग कंटिन्यू चलेगा, अब शाम को ही एंड करूँगा व्लॉग तो मैं। बाकी आज पंजाबी का थोड़ा ज़्यादा दिखाया व्लॉग। बाकी हाँ, ਹੱਥ ਨਹੀਂ ਲਾਉਣਾ ਵੀਰੇ, ਹੱਥ ਨਹੀਂ ਲਾਉਣਾ। इसने हाथ लगाया, टू टू किया उसने, उसे पता लग गया कि ये बंदा ना खतरनाक है। तो ठीक है, चलते हैं घर, घर जाकर सीधा मिलता हूँ आपसे।
ਹੁਣ ਜਾਂਦੇ ਆ ਘਰੇ, ਵਾਧੂ ਘੁੰਮ ਫਿਰ ਲਿਆ, ਵਾਧੂ ਕੁਛ ਕਰ ਲਿਆ ਵਾ। ਤੇ ਮੰਮੀ ਲਈ ਲਈਆਂ ਨਹੁੰ ਪਾਲਿਸ਼ ਅੰਦਰੋਂ ਲਈਆਂ, ਮਤਲਬ ਵੀ ਉਹਨਾਂ ਕਿਹਾ ਸੀ ਅਸੀਂ ਉਹਨੂੰ ਅਲਫਾ ਵਨ ਲੈ ਕੇ ਦਾਂਗੇ, ਤੇ ਅਲਫਾ ਵਨ ਜੇ ਲੈ ਲਈਆਂ ਵਾ। ਪਹਿਲੀ ਵਾਰ ਲਈ ਮਾਲ ਚੋਂ ਕੋਈ ਚੀਜ਼ ਅਸੀਂ।
ਤੇ ਆਹ ਨੈਕਸਸ Mall of Amritsar ਸੀ, ਇਧਰਲੀ ਸਾਈਡ ਤੇ ਹਯਾਤ ਹੋਟਲ ਆ।
ਪਰ ਮੈਂ ਉਰੇ ਤੁਹਾਨੂੰ ਦੱਸਦਾ ਇੱਕ, ਪਰ ਮੈਂ ਜਿਹੜੇ ਉੱਥੇ ਆਈਫੋਨ 17 ਪ੍ਰੋ ਮੈਕਸ ਚਲਾਇਆ, ਇੱਕ Z Fold 7 ਤੇ ਮੈਕਬੁੱਕ ਪ੍ਰੋ ਤੇ ਇੱਕ ਜਿਹੜਾ ਆਈਫੋਨ ਏਅਰ ਉਹ ਚਲਾਇਆ, ਲਾਈਫ ਦਾ ਸਭ ਤੋਂ ਵਧੀਆ ਮੂਮੈਂਟ ਇਹ ਉਹਨਾਂ ਬੱਲੇ ਸਦਾ ਲਈ ਯਾਦ ਰਹਿਣਾ। ਹਾਂ, ਇਨ ਫਿਊਚਰ ਜਦੋਂ ਪੈਸੇ ਹੋਏ ਕਦੋਂ ਵੀ ਲੈ ਲਈਏ ਅਸੀਂ ਕੁਛ ਵੀ, ਪਰ ਪਹਿਲੀ ਵਾਲੀ ਜਿਹੜੀ ਚੀਜ਼ ਚਲਾਉਣੀ ਉਹ ਚੇਤਾ ਰਹਿੰਦੀ ਹਮੇਸ਼ਾ ਦਿਮਾਗ 'ਚ ਵੀ ਕੀ ਫੀਲਿੰਗ ਹੀ ਹੋਰ ਹੁੰਦੀ ਉਹ ਬੰਦੇ ਦੀ।
ਹਾਂ, ਪਹਿਲੀ ਵਾਰ ਫੋਲਡ ਫੋਨ ਤੇ ਆਈਫੋਨ ਨੂੰ ਅਸੀਂ ਹੱਥ ਲਾ ਕੇ ਵੇਖਿਆ, ਆਈਪੈਡ ਨੂੰ ਹੱਥ ਲਾ ਕੇ ਵੇਖਿਆ। ਚਲੋ ਕੋਈ ਗੱਲ ਨਹੀਂ, ਮਹਾਰਾਜ ਕਰੂ ਕਿਰਪਾ ਤਾਂ ਨਵੀਆਂ ਲਵਾਂਗੇ ਵੀ। ਚਲੋ ਠੀਕ, ਹੁਣ ਜਾਂਦੇ ਘਰੇ ਤੇ ਬਾਕੀ ਦਾ ਵਲੌਗ ਘਰ ਜਾ ਕੇ ਐਂਡ ਕਰੂੰ ਮੈਂ। ਫੋਨ ਆਉਂਦਾ ਮੰਮੀ ਦਾ, ਮੰਮੀ ਦਾ ਫੋਨ ਆਉਂਦਾ ਮੰਮੀ ਦਾ ਫੋਨ ਆਉਂਦਾ। ਚਲੋ ਚੱਲੀਏ ਯਾਰ, ਹੁਣ ਫੋਨ ਵੀ ਘਰੋਂ ਵੀ ਆ ਗਿਆ। ਗਾਇਸ, ਆ ਹੁਣ ਬਾਹਰੋਂ ਮਾਲ ਆ ਸਾਰਾ ਤੇ ਹੁਣ ਜਾਂਦੇ ਆ ਘਰ ਨੂੰ। ਬਸ ਘਰ ਜਾਣ ਦਾ ਹੋ ਗਿਆ ਵਾ ਟਾਈਮ।
ਟਾਈਮ।
ਘਰੋਂ ਫੋਨ ਵੀ ਆ ਗਿਆ ਨਾ, ਬਟਾਲਾ ਸਾਹਿਬ ਵੀ ਜਾਣਾ ਮੱਥਾ ਟੇਕਣ ਬਾਬਾ ਜੀ ਦੇ ਹਰ ਐਤਵਾਰ ਦੀ ਤਰ੍ਹਾਂ। ਚਲੋ bye bye mall, bye bye mall.
Hyatt hotel, Hyatt hotel.
ਆ ਹਯਾਤ ਹੋਟਲ ਆ ਸਾਈਡ ਤੇ। ਹਲੇ ਵੀ ਇੱਥੋਂ ਦੇ ਕਹਿੰਦੇ ਸੁਣਨ ਚ ਆਇਆ, ਵੇਖਿਆ ਨਹੀਂ, ਕਹਿੰਦੇ 20,000 ਰੁਪਿਆ ਵਾ, 24 ਘੰਟੇ ਰਹਿਣਾ ਵਾ ਇੱਥੇ, ਜਿਵੇਂ 24 ਘੰਟਿਆਂ ਦਾ 20,000 ਰੁਪਿਆ 24 ਘੰਟਿਆਂ ਦਾ। ਤੇ ਗਾਈਸ, ਹੁਣ ਅਲਫਾ 1 ਤੋਂ ਸਿੱਧਾ ਹੀ ਹੁਣ ਆ ਗਏ ਹਾਂ, ਬਾਅਦ 'ਚ ਘਰੋਂ ਹੋ ਗਏ ਟਾਹਲਾ ਸਾਹਿਬ।
ਮੰਗ ਕੇ ਲਿਆ। ਰਾਮ ਸਿੰਘ ਦੀ ਘਰ ਵਾਲੀ ਨੇ ਤੇ ਮਨ ਦੀ ਇੱਛਾ ਸੀ ਤੇ ਫਤਿਹ ਸਿੰਘ ਦੀ ਘਰ ਵਾਲੀ ਨੇ ਮੰਗ ਕੇ ਲੈ ਲਿਆ।
ਅਲਫਾ 1 ਹੋ ਕੇ ਸਿੱਧਾ, ਪਰ ਮੈਂ ਕਿਹਾ ਚਲੋ ਇਸ਼ਨਾਨ ਕਰ ਲਈਏ ਟਾਹਲਾ ਸਾਹਿਬ ਮਹਾਰਾਜ ਜੀ ਦੇ, ਘਰੇ ਜਾ ਕੇ ਘਰੋਂ ਫਿਰ ਐ ਨੂੰ ਆ ਗਏ ਬਾਅਦ।
ਮਿਲ ਗਿਆ ਤੇ ਮੈਂ ਵੀ ਲੈ ਲਿਆ।
ਗਾਇਸ ਚੈੱਕ ਕਰੋ, ਅਸੀਂ ਆਉਣੇ ਟਾਹਲਾ ਸਾਹਿਬੋਂ ਤੇ ਪੈਂਚਰ ਹੋ ਗਿਆ ਮੋਟਰਸਾਈਕਲ ਰਾਹ 'ਚ। ਪੈਂਚਰ ਟਾਇਰ ਥੋੜਾ ਮਾੜਾ ਨਾ ਦਾ ਤਾਂ ਕਰਕੇ ਪੈਂਚਰ ਹੋ ਜਾਂਦਾ ਵਾ, ਪਰ ਪਤਾ ਨਹੀਂ ਕੀ ਚੱਕਰ ਪਿਆ, ਕਿੱਲ ਕੁੱਲ ਨਹੀਂ ਮੈਨੂੰ ਲੱਗਦਾ ਵੱਜਾ, ਆਪੇ ਹੀ ਹੋ ਗਿਆ ਪੈਂਚਰ ਇਹ। ਤੇ ਹੁਣ ਆਹ ਦੁਕਾਨ ਤੋਂ ਪੈਂਚਰ ਲਾਉਣ ਵੀਰ ਤੇ ਆ ਬੈਠਾ।
ਕਿੰਨੇ ਸਾਲ ਦੀ ਫਿਲਮ ਭਾਈ? ਸੋ ਗਾਇਸ, ਜਿਵੇਂ ਤੁਸੀਂ ਵੇਖਿਆ ਅੱਜ ਅਸੀਂ ਗਏ ਹਾਂ ਮਾਲ ਆਫ ਵਾਲੇ Nexus mall, mall of Amritsar. ਤੇ ਬਸ ਅੱਜ ਇਹੋ ਹੀ, ਤੇ ਬਾਅਦ ਚ ਆ ਕੇ ਚੱਲ ਗਏ ਗੁਰਦੁਆਰਾ ਸੀ ਟਾਹਲਾ ਸਾਹਿਬ ਮੱਥਾ ਟੇਕਣ ਮਹਾਰਾਜ ਦੇ। ਮੱਥਾ ਟੇਕ ਕੇ ਬਾਅਦ 'ਚ ਘਰੇ ਆ ਗਏ। ਘਰੇ ਆ ਕੇ ਕੁਛ ਨਹੀਂ ਕੀਤਾ, ਬਸ ਦੁੱਧ ਲਿਆਂਦਾ, ਰੋਜ਼ ਦਾ ਕੰਮ ਜਿਵੇਂ ਸਾਡਾ। ਤੇ ਬਸ ਅੱਜ ਦੇ ਵਲੌਗ 'ਚ ਇਹੋ ਕੁਛ। ਜੇ ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਜੇ ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ੍ਹ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੇ ਦੇਰ ਲਈ Bye bye, good night.
Bye bye. ਸੂ।